ਰਾਗ ਮਹੱਲਾ ਚੌਥਾ। ਨਾਮ ਮਿਲੇ ਮਨ ਤ੍ਰਿਪਤੀਐ, ਬਿਨ ਨਾਵੇ ਤ੍ਰਿਗ ਜਿਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਹਉ ਤਿਸੋ ਵਿਟੋ ਚੌਖੰਨੀਐ, ਮੈਂ ਨਾਮ ਕਰੇ ਪਰਗਾਸ। ਮੇਰੇ ਪ੍ਰੀਤਮਾ ਹਉ ਜੀਵੋ ਨਾਮ ਧਿਆਈ, ਬਿਨ ਨਾਵੇ ਜੀਵਨ ਨਾ ਥੀਏ, ਮੇਰੇ ਸਤਿਗੁਰ ਨਾਮ ਦਿਰੜਾਈ। ਰਹਾਉ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੇ ਲੱਗਿਆ, ਕਢ ਰਤਨ ਦੇਵੇ ਪਰਗਾਸ। ਤਨ ਵਡ ਭਾਗੀ ਵਡ ਭਾਗੀਆਂ, ਜੋ ਆਏ ਮਿਲੇ ਗੁਰ ਪਾਸ। ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਸੇ ਭਾਗਹੀਣ ਵਸ ਕਾਲ। ਹੋਏ ਫਿਰ ਫਿਰ ਜੂਨ ਪਵਾਈਐ, ਵਿੱਚ ਵਿਸ਼ਟਾ ਕਰ ਵਿਕਰਾਲ। ਉਹਨਾਂ ਪਾਸ ਦਵਾਸ ਨਾ ਪਿੱਟੀਐ, ਜਿਨ ਅੰਮ੍ਰਿਤ ਕੋ ਰੋਦ ਚੰਡਾਲ। ਸਤਿਗੁਰ ਪੁਰਖ ਅੰਮ੍ਰਿਤ ਸਰ, ਵਡ ਭਾਗੀ ਨਾਵੇ ਆਈ। ਹੋਏ ਜਨਮ ਜਨਮ ਕੀ ਮੈਲ ਉਤਰੇ, ਨਿਰਮਲ ਨਾਮ ਦਿਰੜਾਈ। ਜਨ ਨਾਨਕ ਊਤਮ ਬਜ ਪਾਇਆ, ਸਤਿਗੁਰ ਕੀ ਲਿਵ ਲਾਈ। ਸ੍ਰੀ ਰਾਗ ਮਹੱਲਾ ਚੌਥਾ। ਗੁਣ ਗਾਵਾਂ ਗੁਣ ਵਿਤਰਾ, ਗੁਣ ਬੋਲੀ ਮੇਰੀ ਮਾਈ। ਗੁਰਮੁਖ ਸੱਜਣ ਗੁਣ ਕਾਰੀਆਂ, ਮਿਲ ਸੱਜਣ ਹਰ ਗੁਣ ਗਾਈ। ਹੀਰ ਹੀਰ ਮਿਲ ਬੇਦਿਆ, ਰੰਗ ਚਲੂਲੇ ਨਾਈ। ਮੇਰੇ ਗੋਵਿੰਦਾ ਗੁਣ ਗਾਵਾਂ ਤ੍ਰਿਪਤ ਮਨ ਹੋਈ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੇ ਸੋਈ। ਰਹਾਉ। ਮਨ ਰੰਗੋ ਵਡ ਭਾਗਿਓ, ਗੁਰ ਤੁਟਾ ਕਰੇ ਪਸਾਉ। ਗੁਰ ਨਾਮ ਦ੍ਰਿੜਾਈ ਰੰਗ ਸੋ, ਹਉ ਸਤਿਗੁਰ ਕੈ ਬਲ ਜਾਉ। ਬਿਨ ਸਤਿਗੁਰ ਹਰ ਨਾਮ ਨ ਲਭਈ, ਲੱਖ ਕੋਟੀ ਕਰਮ ਕਮਾਓ। ਬਿਨ ਭਾਗਾ ਸਤਿਗੁਰੂ ਨਾ ਮਿਲੈ, ਘਰ ਬੈਠਿਆ ਨਿਕਟ ਨਿਤ ਪਾਸ।
ਅੰਤਰ ਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈਆਸ। ਬਿਨ ਸਤਿਗੁਰ ਭੇਟੇ ਕੰਚਨ ਨਾ ਥੀਏ, ਮਨ ਮੁਖ ਲੋਹ ਬੁੱਢਾ ਬੇੜੀ ਪਾਸ। ਸਤਿਗੁਰ ਬੋਹਿ ਤਰ ਨਾਵ ਹੈ, ਕਿਤ ਬਿਧ ਚੜਿਆ ਜਾਈ। ਸਤਿਗੁਰ ਕੈ ਭਾਣ ਜੋ ਚੱਲੈ, ਵਿੱਚ ਬੋਹਿਤ ਬੈਠਾ ਆਈ। ਧੰਨ ਧੰਨ ਵਡ ਭਾਗੀ ਨਾਨਕਾ, ਜਿਨਾ ਸਤਿਗੁਰ ਲਏ ਮਿਲਾਈ। ਸ੍ਰੀ ਰਾਗ ਮਹੱਲਾ ਚੌਥਾ। ਹੋ ਪੰਤ ਦਸਾਹੀ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਜਿਨੀ ਮੇਰਾ ਪਿਆਰਾ ਰਾਵੀਆ, ਤਿਨ ਪੀਛੇ ਲਾਗ ਪਰਾਓ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਜਾਉ। ਮੇਰੇ ਭਾਈ ਜਨਾ ਕੋ ਮੋਕੋ, ਹਰ ਪ੍ਰਭ ਮੇਲ ਮਿਲਾਈ। ਹੋ ਸਤਿਗੁਰ ਵਿਟੋਂ ਵਾਰੀਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾ, ਪੂਰੇ ਸਤਿਗੁਰੂ ਪਾਸ। ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਬਾਸ। ਹਉ ਗੁਰ ਸਲਾਹੀ ਨਾ ਰਜੋ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੂੰ ਸਭ ਨੂੰ ਲੋਚਦਾ, ਜੇਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਏ, ਭਾਗਹੀਨ ਬੈਰੋਏ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨਾ ਮੇਟੇ ਕੋਈ। ਆਪੇ ਸਤਿਗੁਰ ਆਪ ਹਰ, ਆਪੇ ਆਪੇ ਮੇਲ ਮਿਲਾਈ। ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਛੇ ਪਾਈ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲੇ ਸਮਾਈ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤਿ ਭਲਾ, ਕਿਤ ਬਿਧਿ ਮਿਲੇ ਰਸ ਖਾਈ। ਜਾਏ ਪੁੱਛੋ ਸੁਹਾਗਣੀ, ਤੁਸ ਕਿਉ ਕਰ ਮਿਲਿਆ ਪ੍ਰਭ ਆਏ। ਉਹ ਵੇ ਪਰਵਾਹ ਨਾ ਬੋਲਈ, ਉਹ ਮਲ ਮਲ ਧੋਵਾ ਤਿਨ ਪਾਈ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ, ਸੱਜਣ ਸਤਿਗੁਰੂ ਪੁਰਖ ਹੈ, ਦੁਖ ਕੱਢੇ ਹਉਮੈ ਮਾਰ। ਰਹਾਉ। ਗੁਰਮੁਖੀਆਂ ਸੁਹਾਗਣੀ, ਤਿਨ ਦਇਆ ਪਈ ਮਨ ਆਈ। ਸਤਿਗੁਰੂ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਈ। ਸੇ ਵਡ ਭਾਗੀ ਵਡ ਜਾਣੀਐ, ਜਿਨਾ ਹਰ ਰਸ ਖਾਧਾ ਗੁਰ ਪਾਏ। ਇਹੋ ਹਰ ਰਸ ਵਣ ਤਿਨ ਸੁਬਤ ਹੈ, ਭਾਗਹੀਨ ਨਹੀਂ ਖਾਏ। ਬਿਨ ਸਤਿਗੁਰੂ ਪੱਲੇ ਨਾ ਪਵੈ, ਮਨ ਮੁਕਰੈ ਬਿਲ ਲਾਈ। ਓਏ ਸਤਿਗੁਰੂ ਆਗੇ ਨਾ ਨਿਵੈ, ਉਨ ਅੰਤਰ ਕ੍ਰੋਧ ਬਲਾਈ। ਹਰ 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 ਰਸ ਆਪ ਹੈ, ਆਪੇ ਰਸ ਹੋਈ। ਆਪ ਦਿਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਏ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਈ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੇ ਫਿਰ ਆਥਣੈ, ਰੈਣ ਸਬਾਈ ਜਹਾਈ। ਆਵ ਘਟੇ ਨਰ ਨਾ ਬੁੱਝੈ, ਨਿਤ ਮੂਸਾ ਲਾਜ ਟੁਕਾਈ। ਗੁੜ ਮਿੱਠਾ ਮਾਇਆ ਪਸਰਿਆ, ਮਨ ਮੁਖ ਲਗ ਮਾਖੀ ਪਚੇ ਪਚਾਈ। ਪਾਈ ਰੇ ਮੈਂ ਮੀਤ ਸਖਾ ਪ੍ਰਭ ਸੋਈ, ਪੁੱਤ ਕਲਤ ਮੁਖ ਬਿਖ ਹੈ, ਅੰਤ ਬੇਲੀ ਕੋ ਨਾ ਹੋਈ। ਰਹਾਉ। ਗੁਰਮਿਤ ਹਰ ਲਿਵ ਉਬਰੇ, ਅਲਪਤ ਰਹੇ ਸਰਨਾਏ। ਹੁਣੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਈ। ਗੁਰਮੁਖ ਦਰਗੇ ਮੰਨੀਐ, ਹਰਿ ਆਪ ਲਈ ਗਲ ਲਾਏ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨ ਕੋਈ ਪਾਏ। ਹਰ ਨਾਮ ਸਲਾਹੀ ਨਾਮ ਮਨ, ਨਾਮ ਰਹੇ ਲਿਵ ਲਾਈ। ਅਣਦਿਨ ਧੁਨੀ ਦਰ ਵਜਦੇ, ਦਰ ਸੱਚੇ ਸੋਭਾ ਪਾਏ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੇ ਸਬਾਸ। ਤਿਨ ਕੀ ਸੰਗਤ ਦੇ ਪ੍ਰਭ, ਮੈਂ ਜਾਚਕ ਕੀ ਅਰਦਾਸ।
ਨਾਨਕ ਭਾਗ ਵੱਡੇ ਤਿੰਨਾ ਗੁਰਮੁਖਾਂ, ਜਿਨ ਅੰਤਰ ਨਾਮ ਪਰਗਾਸ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੈ ਪੁੱਤਰ ਕਲਤਰ ਸੰਗਾਰ, ਰਸ ਭੋਗੇ ਖੁਸ਼ੀਆਂ ਕਰੇ ਮਾਣੇ ਰੰਗ ਅਪਾਰ। ਬੁੱਧ ਕਰੇ ਫਰਮਾਇਸੀ ਵਰਤੈ ਹੋਏ ਅਪਾਰ। ਕਰਤਾ ਚਿਤ ਨ ਆਵਈ ਮਨ ਮੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ। ਕਰਮ ਪ੍ਰਾਪਤ ਹੋਏ ਰਹਾਉ। ਕੱਪੜ ਭੋਗ ਲਪਟਾਇਆ, ਸੂਇਨਾ ਰੂਪਾ ਖਾਕ। ਹੈਵਰ ਗੈਵਰ ਬੋਰੰਗੇ ਕੀਏ, ਰਖ ਆਖ ਅਧਾਕ। ਕਿਸੀ ਚਿਤ ਨ ਪਾਵਈ, ਬਿਸਰਿਆ ਸਭ ਸਾਕ। ਸਿਰਜਨਹਾਰ ਭੁਲਾਇਆ, ਵਿਣ ਨਾਵੇ ਨ ਪਾਕ। ਲੈਂਦਾ ਬਦ ਦਵਾਏ ਤੋਂ, ਮਾਇਆ ਕਰੇ ਅਨਿਤ। ਜਿਸ ਨੂੰ ਤੂੰ ਪਤਿਆਹੀਂਦਾ, ਸੋ ਸੁਣ ਤੁਝੇ ਅਨਿਤ। ਹੰਕਾਰ ਕਰੀ ਹੰਕਾਰੀਆਂ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਈ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਏ। ਜੋ ਹਰ ਜਨ ਭਾਵੇ ਸੋ ਕਰੇ, ਦਰ ਫੇਰ ਨ ਪਾਵੇ ਕੋਈ। ਨਾਨਕ ਰਤਨਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ। ਨਾਨਕ ਰਤਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ।